ਜਾਂ ਤਿਸ ਭਾਣਾ ਤਾਂ ਜੰਮਿਆ ਪਰਿਵਾਰ ਭਲਾ ਪਾਇਆ, ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਲਿਵ ਟੁੱਟ ਗਈ, ਤ੍ਰਿਸ਼ਨਾ ਲੱਗ ਗਈ। ਅੱਗੇ ਅਸੀਂ ਹੁਣ ਥੋੜਾ ਹੋਰ ਦੇਖਾਂਗੇ ਕਿਵੇਂ ਵਿਆਪਦੀ। ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ। ਇੱਥੇ ਅਮਰ ਦਾ ਲਫ਼ਜ਼ੀ ਅਰਥ ਹੈ ਹੁਕਮ, ਸਦੀਵਤਾ ਨਹੀਂ ਅਮਰ ਦਾ ਅਰਥ, ਇੱਥੇ ਅਮਰ ਦਾ ਅਰਥ ਹੁਕਮ। ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਮਹਾਰਾਜ ਇਹ ਫਿਰ ਅੱਗੇ ਪਰਿਭਾਸ਼ਾ ਨਿਰਧਾਰਤ ਕਰਦੇ ਨੇ, ਇਹ ਮਾਇਆ ਜਿਤ ਹਰ ਵਿਸਰੈ, ਮਾਇਆ ਉਹ ਚੀਜ਼ ਹੈ, ਮਾਇਆ ਉਹ ਸ਼ਕਤੀ ਹੈ, ਮਾਇਆ ਉਹ ਅੰਦਰ ਦੀ ਸੁਰਤੀ ਦੀ ਐਨਰਜੀ ਕਹਿ ਲਵਾਂ ਜਿਹੜੀ ਸਾਨੂੰ ਪਰਮਾਤਮਾ ਨੂੰ ਵਿਸਾਰ ਦਿੰਦੀ। ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ, ਜਿੱਥੇ ਹਰੀ ਵਿਸਰੇਗਾ ਉੱਥੇ ਮੋਹ ਪੈਦਾ ਹੋਏਗਾ, ਜਿੱਥੇ ਮੋਹ ਪੈਦਾ ਹੋਏਗਾ ਉੱਥੇ ਦੁਜੈਗੀ ਜ਼ਰੂਰ ਆਵੇਗੀ। ਸਵਾਲ ਹੀ ਨਹੀਂ ਪੈਦਾ ਹੁੰਦਾ ਉੱਥੇ ਦੁਵੈਸ਼ ਨਾ ਆਵੇ। ਮਹਾਰਾਜ ਕਹਿੰਦੇ ਨੇ ਜਾਂ ਤਿਸ ਭਾਣਾ ਤਾਂ ਜੰਮਿਆ ਪਰਿਵਾਰ ਭਲਾ ਪਾਇਆ, ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਇਹ ਮਾਇਆ, ਇਹ ਹੈ ਮਾਇਆ, ਇਹ ਮਾਇਆ ਕੀ ਡੈਫੀਨੇਸ਼ਨ ਹੈ। ਇਹ ਮਾਇਆ ਇੱਥੇ ਸਮਝੋ ਵੀ ਪ੍ਰਸ਼ਨ ਹੈ, ਇਹ ਹੈ ਮਾਇਆ। ਇਹ ਮਾਇਆ ਜਿਤ ਹਰ ਵਿਸਰੈ, ਜਿਹਦੇ ਨਾਲ ਇੱਥੇ ਪੈਸੇ ਤੇ ਕਰੰਸੀ ਤੇ ਕਹੇ ਨਹੀਂ, ਇਹ ਤਾਂ ਬੰਦੇ ਨੇ ਸਿਰਜੀ ਹੈ ਨਾ ਜੀ। ਡਾਲਰ ਜੇ ਇੱਥੋਂ ਦੇ ਸਿਸਟਮ ਨੇ ਕਿਹਾ ਵੀ ਇਹਦੀ ਇਹੋ ਹੀ ਸ਼ਕਲ ਹੋਵੇਗੀ, ਇੰਨੇ ਇੰਨੇ ਦਾ ਹੋਵੇਗਾ, ਰੁਪਈਆ ਹੈ, ਸਭ ਕੁਝ ਹੈ। ਉਹ ਚਾਹਨ ਤਾਂ ਇੰਡੀਆ ਵਿੱਚ ਤੇ ਇੱਕ ਰਾਤ ਵਿੱਚ ਮਿੱਟ ਕਾਗਜ਼ ਕਰਕੇ ਰੱਖ ਦਿੱਤੇ ਸਨ ਅਗਲੇ ਨੇ, ਉਹਨੇ ਮਿੱਟੀ ਬਣਾ ਕੇ ਰੱਖ ਦਿੱਤੇ ਸਨ ਕਿ ਰਾਤ ਕੇ ਬਾਰਾਂ ਵਜੇ ਕੇ ਬਾਅਦ ਜਿੰਨੇ ਤੁਹਾਡੇ ਘਰ 'ਚ ਨੋਟ ਨੇ ਸਾਰੇ ਦੇ ਸਾਰੇ ਕਾਗਜ਼ ਬਣ ਗਏ ਆ। ਬੰਦੇ ਨੇ ਵੈਲਿਊ ਬਣਾਈ, ਬੰਦੇ ਨੇ ਖਤਮ ਕਰ ਦਿੱਤੀ। ਪਰ ਮਾਇਆ ਦੀ ਉਹ ਸੁਰਤੀ ਦੀ ਬਰੀਕੀ ਨੂੰ ਸਮਝੀਏ। ਇਹ ਮਾਇਆ ਜਿਤਰ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ, ਮੋਹ ਪੈਦਾ ਹੋ ਜਾਏ, ਦੂਜੈਗੀ ਪੈਦਾ ਹੋ ਜਾਏ, ਦੂਜਾ ਭਾਵ ਹੋ ਜਾਏ, ਮੋਹ ਉਪਜੈ ਭਾਉ ਭਾਉ ਦੂਜਾ ਲਾਇਆ। ਮਹਾਰਾਜ ਫਿਰ ਅੱਗੇ ਕਿਰਪਾ ਕਰਦੇ ਆ। ਹਜ਼ੂਰ ਨੇ ਫਰਮਾਇਆ ਮੋਹ ਉਪਜੈ ਭਾਉ ਦੂਜਾ ਲਾਇਆ, ਕਹਿ ਨਾਨਕ ਗੁਰ ਪ੍ਰਸਾਦੀ ਜਿਨ੍ਹਾਂ ਲਿਵ ਲਾਗੀ। ਸਤਿਗੁਰੂ ਤੋਂ ਕੁਰਬਾਨ ਜਾਓ ਜੀ। ਮੈਂ ਫਿਰ ਰਿਪੀਟ ਕਰਾਂਗਾ, ਤੁਸੀਂ ਕਹੋਗੇ ਯਾਰ ਤਾਂ ਉਹੀ ਨੇ ਪੌੜੀ ਕਿਉਂ ਵਾਰ-ਵਾਰ ਕਹਿ ਰਿਹਾ। ਉੱਥੇ ਮਾਂ ਦੇ ਪੇਟ ਦੀ ਅੱਗ ਕਿਉਂ ਕਿਹਾ ਮਾਇਆ ਨੂੰ? ਮਹਾਰਾਜ ਨੇ ਕਿਹਾ ਜੈਸੀ ਅਗਨ ਉਦਰ ਮੈਂ, ਇਹ ਵੀ ਕਹਿ ਸਕਦੇ ਜਿਵੇਂ ਚੁੱਲ੍ਹੇ ਦੀ ਅੱਗ ਇਹੋ ਜੀ ਮਾਇਆ ਦੀ ਅੱਗ ਕਹਿ ਸਕਦੇ ਮਹਾਰਾਜ ਨਾ, ਜਿਵੇਂ ਬੜਵਾ ਅਗਨ, ਜਿਵੇਂ ਦਾਵਾ ਅਗਨ, ਇਸੇ ਤਰ੍ਹਾਂ ਮਾਇਆ ਦੀ ਅੱਗ। ਸਤਿਗੁਰੂ ਤੋਂ ਕੁਰਬਾਨ ਜਾਈਏ। ਕਹਿਣ ਲੱਗੇ ਮਨ ਚ ਆਏਗਾ ਸਿੱਖ ਨੇ ਕਿਰਤ ਕਰਨੀ ਹੈ, ਗ੍ਰਸਤੀ ਹੈ, ਜਿਉਂਦਾ ਹੈ, ਇਹਨੇ ਪੈਸੇ ਕਮਾਣੇ, ਇਹਨੇ ਕਿਰਤ ਕਰਨੀ ਹੈ। ਉੱਥੇ ਫਿਰ ਤੁਲਨਾ ਗੁਰੂ ਸਾਹਿਬ ਨੇ ਮਾਂ ਦੇ ਪੇਟ ਦੀ ਅੱਗ ਨਾਲ ਦਿੱਤੀ ਕਿ ਜਿਵੇਂ ਉਹ ਅੱਗ ਸੀ ਇਸੇ ਤਰ੍ਹਾਂ ਬਾਹਰ ਅੱਗ ਹੈ, ਜਿਵੇਂ ਉਸ ਅੱਗ ਵਿੱਚ ਲਿਵ ਜੁੜੀ ਰਹੇ ਉਸ ਅੱਗ ਵਿੱਚ ਤਨ ਨਹੀਂ ਸੜਦਾ, ਇਸ ਅੱਗ ਵਿੱਚ ਰੱਬ ਦੀ ਬੰਦਗੀ ਕਰੀ ਜਾਏ ਤੈਨੂੰ ਮਾਇਆ ਨਹੀਂ ਸਾੜ ਸਕਦੀ।
ਇਹ ਇਹ ਸਤਿਗੁਰਾਂ ਨੇ ਸਾਡੇ ਤੇ ਬਖਸ਼ਿਸ਼ ਕੀਤੀ। ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ, ਮਾਇਆ ਅਗਨ ਸਭ ਇੱਕੋ ਜਿਹੀ ਕਰਤਾ ਖੇਲ ਰਚਾਇਆ। ਜਾਂ ਤਿਸ ਭਾਣਾ ਤਾਂ ਜੰਮਿਆ ਪਰਵਾਰ ਭਲਾ ਪਾਇਆ, ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਇਹ ਮਾਇਆ ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ। ਅੱਗੇ ਫਿਰ ਸਾਹਿਬ ਕਹਿੰਦੇ ਆ, ਕਹਿ ਨਾਨਕ ਗੁਰ ਪ੍ਰਸਾਦੀ ਜਿਨ੍ਹਾਂ ਲਿਵ ਲਾਗੀ, ਕਿਉਂਕਿ ਉੱਥੇ ਲਿਵ ਲੱਗੀ ਸੀ ਨਾ। ਪਹਿਲੇ ਪਹਿਰੇ ਰੈਣ ਕੇ ਵਣਜਾਰਿਆ ਮਿੱਤਰਾ ਹੁਕਮ ਭਇਆ ਗਰਭਾਸ, ਉਰਦ ਤਪ ਅੰਤਰ ਕਰੈ ਵਣਜਾਰਿਆ ਮਿੱਤਰਾ ਖਸਮ ਸੇਤੀ ਅਰਦਾਸ। ਖਸਮ ਸੇਤੀ ਅਰਦਾਸ ਵਖਾਣੈ ਉਰਦ ਧਿਆਨ ਲਿਵ ਲਾਗਾ ਅਗਨ ਉਦਰ ਮੈਂ ਉਰਦ ਧਿਆਨ ਲਿਵ ਲਾਗਾ। ਇੱਥੇ ਸਤਿਗੁਰੂ ਉਹੀ ਕਹਿ ਰਹੇ ਨੇ, ਕਹਿ ਨਾਨਕ ਗੁਰ ਪ੍ਰਸਾਦੀ ਜਿਨ੍ਹਾਂ ਲਿਵ ਲਾਗੀ ਤਿਨੀ ਵਿੱਚੇ ਮਾਇਆ ਪਾਇਆ। ਮੈਂ ਫਿਰ ਬੇਨਤੀ ਕਰਾਂਗਾ, ਮਾਇਆ ਸੁਰਤ ਦੀ ਜਾਂ ਖਿਆਲ ਦੀ, ਫੁਰਨੇ ਦੀ, ਥੌਟ ਦੀ ਗੱਲ ਹੀ ਹੈ। ਜਿਸ ਚੀਜ਼ ਨੂੰ ਵੇਖ ਕੇ ਪਰਮਾਤਮਾ ਭੁੱਲ ਜਾਏ, ਸੱਚ ਇਹ ਜੋ ਹਰ ਚੀਜ਼ ਹੀ ਮਾਇਆ, ਉਹ ਖਿਆਲ ਵੀ ਮਾਇਆ ਹੈ, ਉਹ ਫੁਰਨੇ ਵੀ ਮਾਇਆ ਨੇ। ਇੱਥੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਕਿਉਂ ਨਹੀਂ ਮਨ ਲੱਗਦਾ? ਕਿਉਂਕਿ ਇਹਦਾ ਅੰਦਰ ਮਾਇਆ ਵਿੱਚ ਮਗਨ ਹੈ, ਉਸ ਵਿੱਚ ਦਿਨ ਰਾਤ ਜੁੜਿਆ ਰਹਿੰਦਾ ਹੈ, ਅੰਦਰ ਇਹਦਾ ਟਿਕ ਨਹੀਂ ਰਿਹਾ। ਫਿਰ ਦੇਖੋ ਕਿੰਨਾ ਚਿੰਤਨ ਚੱਲਦਾ ਹੈ। ਅੱਗੇ ਸਤਿਗੁਰੂ ਖੋਲਣਗੇ ਇਸ ਗੱਲ ਨੂੰ। ਹਜ਼ੂਰ ਕਹਿੰਦੇ ਨੇ ਇਹ ਇਸ ਤਰ੍ਹਾਂ ਹੈ ਕਿ ਜਿਵੇਂ ਅਸੀਂ ਇੱਕ ਬਾਣੀ 'ਚ ਪਾਠ ਕਰਨੇ ਨਾ ਜੀ, ਤੇ ਵੇਖੋ ਮੇਰਾ ਖਿਆਲ ਹੈ ਅੱਜ ਵਰਗਾ, ਜੇ ਮੇਰਾ ਖੰਡਾ ਨਹੀਂ ਮੈਂ ਤੁਹਾਡਾ ਬਣਾਉਣਾ, ਜੇ ਅੱਜ ਵਰਗਾ ਤਾਰਕਿਕ ਜਿਹਾ ਹੁੰਦਾ ਨਾ ਵੀ ਆਹ ਕਿਉਂ ਹੋ ਗਿਆ ਜੀ, ਉੱਥੇ ਆਹ ਕਹਿ, ਇੱਥੇ ਤਾਂ ਇਹ ਕਹਿ ਦਿੱਤਾ, ਇਹ ਤਾਂ ਦੋਗਲੀ ਗੱਲ ਹੋ ਗਈ ਜਿਵੇਂ ਕਹਿੰਦੇ ਆ। ਨਹੀਂ, ਮੈਂ ਇੱਕ ਉਦਾਹਰਨ ਆਪ ਜੀ ਨੂੰ ਦੇਣ ਲੱਗਾ। ਉਹ ਉਦਾਹਰਨ ਸਿਮਰਨ ਵਾਸਤੇ ਵੀ ਗੁਰਦੇਵ ਨੇ ਲਈ ਹੈ ਤੇ ਮਾਇਆ ਵਾਸਤੇ ਵੀ ਲਈ ਹੈ। ਬੜੀ ਬੜੀ ਉਹਦੀ ਵਿਆਖਿਆ ਸੀ ਕੀਤੀ ਹੈ ਕਿਵੇਂ ਚਿੱਤ ਮਾਇਆ 'ਚ ਪ੍ਰਵਿਰਤ ਹੈ। ਹੁਣ ਅਸੀਂ ਇੱਥੇ ਬੈਠੇ ਹਾਂ, ਮੇਰਾ ਖਿਆਲ ਮਾਇਆ ਦਾ ਜ਼ਿਕਰ ਕਰਦਿਆਂ ਵੀ ਸਾਡੇ ਤੁਹਾਡੇ ਅੰਦਰ ਜਿੰਨੀ ਵਾਰੀ ਫੁਰਨੀ ਮਾਇਆ ਦੇ ਉੱਠਦੇ ਪਏ ਨੇ, ਸੱਚੀ ਮੁੱਚੀ ਉਹ ਮਾਇਆ ਡੰਗ ਮਾਰ ਰਹੀ ਹੈ, ਸੁਰਤ ਨੂੰ ਆਪਣੇ ਵੱਲ ਖਿੱਚ ਰਹੀ। ਗੁਰੂ ਸਾਹਿਬ ਜੀ ਨੇ ਇੱਕ ਬਚਨ ਕੀਤਾ, ਇੱਕ ਤਾਂ ਰਹਿ ਰਾਸ ਵਿੱਚ ਆਪ ਪੜ੍ਹਦੇ ਹੋ, ਊੜੈ ਊੜ ਆਵੈ ਸੈ ਕੋਸਾਂ ਤਿਸ ਪਾਛੇ ਬਚਰੇ ਸ਼ਰਿਆ, ਤਿਨ ਕਵਣ ਖਲਾਵੈ ਕਵਣ ਚੁਗਾਵੈ ਮਨ ਮਹਿ ਸਿਮਰਨ ਕਰਿਆ। ਸਿੱਧੀ ਗੱਲ ਇਹ ਕੂੰਜ ਦੀ ਉਦਾਹਰਨ ਹੈ। ਇੱਥੇ ਸਤਿਗੁਰਾਂ ਨੇ ਕੂੰਜ ਦੀ ਉਦਾਹਰਨ ਜਿਹੜੀ ਹੈ ਉਹ ਪਰਮਾਤਮਾ ਦੇ ਰਿਜ਼ਕ ਦੇਣ ਵਾਲੀ ਜਿਹੜੀ ਬਖਸ਼ਿਸ਼ ਹੈ ਕਿ ਉਹਨੇ ਰਿਜ਼ਕ ਦੇਣਾ ਹੀ ਦੇਣਾ ਹੈ। ਇਹ ਸਤਿਗੁਰੂ ਉਦਾਹਰਨ ਉਹਦੇ ਤੇ ਟੁਕਾ ਰਹੇ ਨੇ, ਕਿਉਂਕਿ ਕੂੰਜ ਆਪਣੇ ਬੱਚੇ ਨੂੰ ਚੇਤੇ ਕਰਦੀ ਤੇ ਨਾਲ ਉਹਦਾ ਚਿੰਤਨ ਕਰਦੀ ਏ, ਤੇ ਚਿੰਤਨ ਕਰਦਿਆਂ ਉਹਦਾ ਖਾਧਾ ਹੋਇਆ ਜਿਹੜਾ ਦਾਣਾ ਹੈ ਉਹ ਬੱਚੇ ਵੀ ਤਾਕਤ ਦਿੰਦਾ ਹੈ। ਇੱਥੇ ਸਿਰਫ ਕੂੰਜ ਦੀ ਉਦਾਹਰਨ ਹੈ ਕਿ ਰੱਬ ਰਿਜ਼ਕ ਦਾਤਾ ਹੈ, ਇਸ ਤਰ੍ਹਾਂ ਵੀ ਰੋਜੀ ਦਿੰਦਾ ਹੈ। ਉਦਾਹਰਨ ਹੀ ਹੈ ਨਾ।
ਹੁਣ ਅੱਗੇ ਉਦਾਹਰਨ ਫਿਰ ਬਦਲ ਜਾਏਗੀ, ਅਰਥ ਬਦਲ ਜਾਣਗੇ, ਉਦਾਹਰਨ ਇਹੀ ਰਹੇਗੀ, ਖਿਮਾ ਕਰਿਓ, ਅਰਥ ਬਦਲ ਜਾਣਗੇ, ਭਾਵ ਬਦਲ ਜਾਏਗਾ। ਇੱਕ ਬਚਨ ਆਉਂਦਾ ਹੈ, ਜੈਸੇ ਗਗਨ ਫਿਰੰਤੀ ਉੜਤੀ ਕਪਰੇ ਬਾਗੇ ਵਾਲੀ, ਉਹ ਚੀਤ ਪੀਛਾ ਰਾਖੈ ਵਿੱਚ ਬਚਰੇ ਨਿਤ ਹਿਰਦੈ ਸਾਰ ਸੰਭਾਲੀ, ਤੂੰ ਸਤਿਗੁਰ ਸਿੱਖ ਪ੍ਰੀਤ ਹਰ ਹਰ ਕੀ ਗੋਰ ਸਿੱਖ ਰੱਖੈ ਜੀ ਨਾਲੀ। ਬਦਲ ਗਈ ਨਾ, ਭਾਵ ਬਦਲ ਗਿਆ, ਹੈ ਕੂੰਜ ਹੀ। ਤੇ ਜੇ ਅੱਜ ਵਰਗਾ ਕੋਈ ਗਿਆਨਾ ਸਿੰਘ ਹੁੰਦਾ, ਉਹ ਕਹਿੰਦਾ ਅਸੀਂ ਨਹੀਂ ਮੰਨਦੇ ਜੀ, ਪਹਿਲਾਂ ਤੇ ਆਹ ਲਿਖ ਕੇ ਆਏ, ਹੁਣ ਇਹਨੂੰ ਕਿਵੇਂ ਮੰਨ ਲਈਏ। ਉੱਥੇ ਗੁਰਦੇਵ ਰਿਜ਼ਕ ਦੀ ਗੱਲ ਕਰ ਰਿਹਾ, ਇੱਥੇ ਸਿਮਰਨ ਦੀ ਗੱਲ ਕਰ ਰਿਹਾ। ਇੱਥੇ ਉੱਥੇ ਮਹਾਰਾਜ ਕਹਿੰਦੇ ਨੇ ਮਾਂ ਚਿੰਤਨ ਕਰੇ ਤੇ ਉਹਦੇ ਬੱਚੇ ਨੂੰ ਤਾਕਤ ਮਿਲਦੀ ਏ। ਇੱਥੇ ਗੁਰਦੇਵ ਭਾਵ ਬਦਲਾ ਦਿੱਤਾ ਕਿ ਕੂੰਜ ਚਿੰਤਨ ਕਰੇ ਤੇ ਉਸ ਬੱਚੇ ਨੂੰ ਤਾਕਤ ਮਿਲਦੀ ਏ। ਤੇ ਯਾਦ ਰੱਖੋ, ਜਦੋਂ ਸਿੱਖ ਗੁਰੂ ਨੂੰ ਪਿਆਰ ਕਰਦਾ, ਗੁਰੂ ਇਸ ਤਰ੍ਹਾਂ ਸਿੱਖ ਨੂੰ ਸਾਂਭਦਾ ਜਿਵੇਂ ਕੂੰਜ ਚੇਤੇ ਨਾਲ ਆਪਣੇ ਬੱਚੇ ਨੂੰ ਸਾਂਭਦੀ ਹੈ। ਭਾਵ ਬਦਲ ਗਿਆ ਨਾ ਜੀ। ਹੁਣ ਤੀਜੀ ਮੈਂ ਬੇਨਤੀ ਕਰਨ ਲੱਗਾ, ਮਾਇਆ ਵਿੱਚ ਵੀ ਮਹਾਰਾਜ ਨੇ ਇੱਕ ਉਦਾਹਰਨ ਲਈ ਕੂੰਜ ਦੀ, ਕਿਵੇਂ ਸਾਡੇ ਮੇਰੇ ਤੁਹਾਡੇ ਅੰਦਰ ਨੂੰ ਚਿੱਤ ਨੂੰ ਖਾਂਦੀ ਹੈ। ਇਹ ਵੀ ਪਤਾ ਵੀ ਜਿੱਦਣ ਫੂਕ ਨਿਕਲੀ ਉਦਣ ਕੁਛ ਵੀ ਆਪਣਾ ਨਹੀਂ, ਇਹ ਵੀ ਆਪਣਾ ਕੋਈ ਨਹੀਂ ਜਿਹਨੂੰ ਲੈ ਕੇ ਬੈਠੇ। ਪਰ ਜਿਉਂਦੇ ਜੀ, ਕਿਉਂਕਿ ਇਹ ਇਹੀ ਤਾਂ ਯੋਧੇ ਪਿਆਰਿਓ, ਇਹਨੂੰ ਤਾਂ ਗੁਰੂ ਨੇ ਕਿਹਾ ਖਾਲਸਾ ਸੋ ਜੋ ਚੜ੍ਹੈ ਤੁਰੰਗ, ਖਾਲਸਾ ਸੋ ਜੋ ਕਰੈ ਨਿਤ ਜੰਗ। ਮੈਂ ਪਿਛਲੇ ਦਿਨਾਂ 'ਚ ਇੱਕ ਵਾਰ ਇੱਕ ਸਾਲ ਇੱਥੇ ਕਥਾ ਕਰਦਿਆਂ ਕਿਹਾ ਸੀ, ਇੱਕ ਤਾਂ ਅਰਥ ਇਹਦੇ ਨੇ ਸਿੱਖ ਸੁਤੰਤਰ ਹੈ, ਉਹ ਘੋੜੇ ਤੇ ਚੜ੍ਹੇ, ਕਿਉਂਕਿ ਉਸ ਵਕਤ ਘੋੜੇ ਤੇ ਚੜ੍ਹਨ ਦੀ ਵੀ ਪਾਬੰਦੀ ਸੀ। ਖਾਲਸਾ ਮੇਰਾ ਘੋੜੇ ਦੀ ਸਵਾਰੀ ਕਰੇ। ਇਹ ਵੀ ਕਿਹਾ ਨਿਤ ਜੰਗ, ਇਹਦਾ ਮਤਲਬ ਰੋਜ਼ ਲੜੇ। ਮੈਨੂੰ ਇੰਜ ਲੱਗਦਾ ਇਹਦੇ ਅਰਥ ਇਹ ਵੀ ਨੇ। ਤਰੰਗ, ਇਹ ਵਾਹਿਗੁਰੂ ਤੁਰੰਗ, ਤੁਰੰਗ ਜਿਹੜਾ ਘੋੜਾ ਬੜਾ ਚੰਚਲ ਹੈ, ਅਵੈੜਾ ਹੈ। ਮਾੜਾ ਬੰਦਾ ਘੋੜੇ ਦੀਆਂ ਲਗਾਮਾਂ ਪਕੜ ਕੇ ਪਿੱਠ ਤੇ ਸਵਾਰੀ ਨਹੀਂ ਕਰ ਸਕਦਾ। ਗੁਰੂ ਗੋਬਿੰਦ ਸਿੰਘ ਕਹਿੰਦੇ ਆ, ਮੇਰਾ ਖਾਲਸਾ ਉਹ ਵੇ ਜਿਹੜਾ ਚੰਚਲ ਮਨ ਦੇ ਘੋੜੇ ਦੀਆਂ ਲਗਾਮਾਂ ਖਿੱਚ ਕੇ ਇਹਦੀ ਸਵਾਰੀ ਕਰੇ। ਘੋੜਾ ਇਹਦੀ ਸਵਾਰੀ ਨਾ ਕਰੇ, ਘੋੜੇ ਦੀ ਸਵਾਰੀ ਕਰੇ, ਮਨ ਨੂੰ ਕਾਬੂ ਕਰੇ। ਫਿਰ ਬੇਨਤੀ ਤੇ ਕਾਬੂ ਕਰਨਾ ਹੈ, ਖਾਲਸਾ ਸੋ ਜੋ ਕਰੈ ਨਿਤ ਜੰਗ। ਖਾਲਸਾ ਉਹ ਏ ਜਿਉਂ ਜਿਉਂ ਮਾਇਆ ਦੇ ਉੱਤੇ ਹਮਲੇ ਕਰੇ, ਖਾਲਸਾ ਸ਼ਬਦ ਦੀ ਲੈ ਕੇ ਬਖਸ਼ੀਸ਼ ਸੱਚ ਇਹ ਉਸ ਮਾਇਆ ਦੇ ਹਮਲਿਆਂ ਦਾ ਮੁਕਾਬਲਾ ਕਰਕੇ ਸੁਰਤ ਨੂੰ ਡਿੱਗਣ ਨਾ ਦੇਵੇ, ਰੋਜ਼ ਜੰਗ ਕਰੇ। ਗੁਰਮੁਖੋ ਬੇਨਤੀ ਸੁਣਿਓ ਮੇਰੀ, ਹੁਣ ਇੱਕ ਦੋ ਬਚਨ ਤੇ ਹੋ ਗਿਆ, ਇੱਕ ਬਚਨ ਹੁੰਦਾ ਕਿਵੇਂ ਸਾਡਾ ਮਨ, ਮੈਂ ਆਪਣੀ ਵੀ ਗੱਲ ਕਰਾਂਗਾ ਤੇ ਇਹ ਵੀ ਸੱਚ ਹੈ, ਜਿਸ ਬੰਦੇ ਨੂੰ ਪਾਠ ਕਰਦਿਆਂ, ਸਿਮਰਨ ਕਰਦਿਆਂ, ਕੀਰਤਨ ਕਰਦਿਆਂ, ਸੁਣਦਿਆਂ ਇਹ ਮਹਿਸੂਸ ਹੋਣ ਲੱਗ ਪਵੇ ਕਿ ਮੇਰਾ ਮਨ ਭਟਕਦਾ ਹੈ, ਮੇਰਾ ਮਨ ਖਿੰਡਿਆ ਹੈ, ਮੇਰੇ ਮਨ ਨੂੰ ਰਸ ਕਿਉਂ ਨਹੀਂ ਆਉਂਦਾ, ਉਸ ਦਿਨ ਸ਼ੁਕਰਾਨੇ ਦੀ ਅਰਦਾਸ ਕਰੇ, ਘੱਟੋ ਘੱਟ ਬਿਮਾਰੀ ਦੀ ਸਮਝ ਤਾਂ ਪੈਣ ਲੱਗ ਪਈ ਹੈ ਨਾ। ਇਹ ਤਾਂ ਸਮਝ ਪੈਣ ਲੱਗੀ ਖੰਡਾਓ ਕੀ ਹੈ। ਜੇ ਖੰਡਾਓ ਦੀ ਸਮਝ ਕਹੇ, ਉਹ ਖੰਡਾਓ ਦੱਸਦਾ ਪਿਆ ਕਿ ਟਿਕਾਓ ਕਿਤੇ ਹੈ। ਇਹਨੂੰ ਐਵੇਂ ਛੱਡ ਨਹੀਂ ਦੇਣਾ ਚਾਹੀਦਾ, ਨਹੀਂ ਜੀ ਮਨ ਖਿੰਡ ਗਿਆ, ਉੱਠ ਕੇ ਭੱਜ ਗਿਆ। ਮੈਂ ਕਹਿੰਦਾ ਜਿੱਦਣ ਖਿੰਡਾ ਬਣਦਾ ਹੈ ਉਦਣ ਰੱਬ ਦਾ ਸ਼ੁਕਰ ਕਰੋ, ਘੱਟੋ ਘੱਟ ਇੱਕ ਭੁੱਖ ਤਾਂ ਅੰਦਰ ਲੱਗ ਵੀ ਟਿਕਾ ਕੋਈ ਹੈ। ਅੰਦਰ ਲੱਭਣ ਨੂੰ ਤੁਰੇਗਾ, ਖੋਜਣ ਨੂੰ ਤੁਰੇਗਾ। ਹੁਣ ਮਹਾਰਾਜ ਨੇ ਉੱਥੇ ਤੀਜਾ ਬਚਨ ਕਿਹਾ, ਚੁਗੈ ਚਿਤਾਰੈ ਭੀ ਚੁਗੈ। ਹੁਣ ਦੇਖੋ ਉਦਾਹਰਨ ਉਹੀ ਹੈ, ਭਾਵ ਬਦਲ ਗਿਆ ਇੱਥੇ ਤੀਜਾ। ਮੈਂ ਫਿਰ ਰਿਪੀਟ ਕਰਾਂਗਾ, ਦੁਹਰਾਵਾਂਗਾ। ਪਹਿਲੀ ਕੂੰਜ ਦੀ ਉਦਾਹਰਨ ਹੈ ਰਿਜ਼ਕ ਬਾਰੇ, ਦੂਜੀ ਕੂੰਜ ਦੀ ਉਦਾਹਰਨ ਹੈ ਸਿੱਖ ਤੇ ਗੁਰੂ ਦੀ ਮੁਹੱਬਤ। ਹੁਣ ਤੀਜੀ ਆ ਜਿਹੜਾ ਮਾਇਆ ਵਿੱਚ ਮਗਨ ਹੈ, ਚੁਗੈ ਕੂੰਜ ਚੁਗਦੀ ਏ, ਚਿਤਾਰੈ ਆਪਣੇ ਬੱਚੇ ਨੂੰ ਚਿਤਾਰਦੀ ਏ। ਚੁਗ ਚੁਗ ਚਿਤਾਰੇ, ਪਹਿਲਾ ਚਿਤਾਰੈ ਹੈ ਤੇ ਦੂਜਾ ਚਿਤਾਰੇ, ਇੱਕ ਲਾਂਖ ਹੈ। ਚੁਗੈ ਚਿਤਾਰੈ ਭੀ ਚੁਗੈ ਚੁਗ ਚੁਗ ਚਿਤਾਰੇ, ਜੈਸੇ ਬਛਰੇ ਕੂੰਜ ਮਨ ਮਾਇਆ ਮਮਤਾ ਰੇ। ਵਾਹ ਵਾਹ ਸਤਿਗੁਰੂ ਬਖਸ਼ਿਸ਼ ਕੀਤੀ ਕੀਤੀ। ਕਹਿੰਦੇ ਜਿਵੇਂ ਕੂੰਜ ਚੁਗਦੀ ਏ ਫਿਰ ਬੱਚਾ ਚੇਤੇ ਕਰਦੀ ਏ, ਚੁਗਦੀ ਏ ਫਿਰ ਚੇਤੇ ਕਰਦੀ ਏ। ਕਹਿੰਦੇ ਨੇ ਹੇ ਅਕਾਲ ਪੁਰਖ ਜੀ ਮੈਂ ਕੀ ਕਰਾਂ, ਮੇਰਾ ਮਨ ਕੂੰਜ ਦੀ ਤਰ੍ਹਾਂ ਹੈ, ਇਹ ਥੋੜਾ ਜਿਹਾ ਕੰਮ ਕਿਤੇ ਕਰਨ ਲੱਗਦਾ ਫਿਰ ਮਾਇਆ ਨੂੰ ਚੇਤੇ ਕਰਨਾ ਪੈਂਦਾ, ਸਿਮਰਨ ਵੱਲ ਜਾਂਦਾ ਫਿਰ ਮਾਇਆ ਨੂੰ ਚੇਤੇ ਕਰਦਾ, ਕਿਉਂਕਿ ਫੁਰਨੇ ਇੰਨੇ ਕੁੱਟਦੇ ਆ ਬੰਦੇ ਦਾ ਟਿਕਾ ਸੱਚੀ ਨਹੀਂ ਬਣਦਾ। ਚੁਗੈ ਚਿਤਾਰੈ ਭੀ ਚੁਗੈ ਚੁਗ ਚੁਗ ਚਿਤਾਰੇ, ਜੈਸੇ ਬਚਰੇ ਕੂੰਜ ਬਚਰੇ ਬੱਚੇ ਕੂੰਜ ਮਨ ਮਾਇਆ ਮਮਤਾ ਰੇ। ਇਸੇ ਤਰ੍ਹਾਂ ਸਾਡਾ ਮਨ ਜਿਹੜਾ ਹੈ ਉਹ ਮਾਇਆ ਦੀ ਮਮਤਾ, ਮਮਤਾ ਦਰ ਤੇ ਪਕੜ ਮੇਰੀ, ਇਸੇ ਤਰ੍ਹਾਂ ਉਹ ਪਕੜ ਵਿੱਚ ਹੈ। ਪਰ ਜਿਨ੍ਹਾਂ ਉੱਤੇ ਬਖਸ਼ਿਸ਼ ਹੋ ਜਾਏ, ਮੈਂ ਗੁਰੂ ਤੇਗ ਬਹਾਦਰ ਸਾਹਿਬ ਦੀ ਇਹ ਇੱਕ ਉਦਾਹਰਨ ਵੈਸੇ ਤਾਂ ਬੜੀ ਵਾਰੀ ਸੀ ਕਹੀ ਹੈ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਦੀ ਜ਼ਿੰਦਗੀ ਜੇ ਕੋਈ ਪੁੱਛੇ ਨਾ ਕੀ ਹੈ, ਮੈਂ ਕਹਿੰਦਾ ਸਿਮਰਨ ਤੋਂ ਸ਼ਹਾਦਤ ਤੱਕ ਦਾ ਸਫ਼ਰ ਹੈ ਗੁਰੂ ਤੇਗ ਬਹਾਦਰ ਜੀ, ਜਿਹਦੀ ਬੁਨਿਆਦ ਇਬਾਦਤ ਦੀ ਹੈ।
ਜਿਹਦੀ ਬੁਨਿਆਦ ਵਿੱਚ ਇਬਾਦਤ ਹੈ ਤੇ ਜਿਹੜਾ ਸਿਖਰ, ਜਿਹਦਾ ਕਲਸ ਸ਼ਹਾਦਤ ਦਾ ਹੈ। ਇਬਾਦਤ ਸ਼ੁਰੂ ਹੈ। ਇਬਾਦਤ ਦਾ ਪਤਾ ਸਾਨੂੰ ਸਿਰਫ ਸਾਲਾਂ ਕਰਕੇ, ਮਹਾਰਾਜ ਇੰਨਾ ਸਮਾਂ ਬੈਠੇ ਬੰਦਗੀ ਕੀਤੀ। ਨੀਆਂ ਦਿਸਦੀਆਂ ਨਹੀਂ ਹੁੰਦੀਆਂ, ਜਿਹੜੀਆਂ ਦਿਸਦੀਆਂ ਹੁੰਦੀਆਂ ਨੇ ਉਹ ਇਮਾਰਤਾਂ ਨਹੀਂ ਛੇਤੀ ਖੜੀਆਂ ਰੱਖ ਸਕਦੀਆਂ। ਨੀਆਂ ਦਿਸਦੀਆਂ ਨਹੀਂ, ਬੁਨਿਆਦ ਜ਼ਮੀਨ 'ਚ ਹੈ, ਪਰ ਉੱਚੀ ਇਮਾਰਤ ਖਲੋਤੀ ਦੱਸਦੀ ਪਈ ਵੀ ਇਹਦੀ ਬੁਨਿਆਦ ਬੜੀ ਪੱਕੀ ਹੈ। ਗੁਰਮੁਖੋ, ਇਹੋ ਜਿਹੀਆਂ ਸ਼ਹਾਦਤਾਂ ਹੀ ਦੱਸਦੀਆਂ ਹੁੰਦੀਆਂ ਨੇ ਇਬਾਦਤ ਦੀ ਬੁਨਿਆਦ ਕਿੰਨੀ ਕੁ ਪੱਕੀ ਹੈ। ਨੀਆਂ ਦਿਸਦੀਆਂ ਥੋੜਾ ਨੇ। ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਆਪ ਸਿਮਰਨ ਚ, ਮਾਤ ਗੁਜਰੀ ਜੀ ਉਹ ਵੀ ਸਿਮਰਨ ਸਨ, ਇਬਾਦਤ ਬੰਦਗੀ ਚ। ਭਾਈ ਸਾਹਿਬ ਭਾਈ ਮੱਖਣ ਸ਼ਾਹ ਜੀ ਆਏ, ਉਹਨਾਂ ਨੇ ਹਜ਼ੂਰ ਨੂੰ ਪ੍ਰਗਟ ਕੀਤਾ। ਹਾਲਾਂਕਿ ਗੁਰਗੱਦੀ ਬਾਰੇ ਗੁਰੂ ਹਰਕ੍ਰਿਸ਼ਨ ਸਾਹਿਬ ਕੁਝ ਮਹੀਨੇ ਪਹਿਲੇ ਹੀ ਕਹਿ ਦਿੱਤਾ ਸੀ ਕਿ ਬਾਬਾ ਬਸੇ ਗ੍ਰਾਮ ਬਕਾਲੇ, ਬਨ ਗੁਰ ਸੰਗਤ ਸਕਲ ਸੰਭਾਲੇ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜਿਹੜੇ ਨੇ, ਗੁਰੂ ਹਰਕ੍ਰਿਸ਼ਨ ਸਾਹਿਬ ਉਹਨਾਂ ਦੇ ਪੋਤੇ ਲੱਗਦੇ ਨੇ ਖੂਨ ਦੇ ਰਿਸ਼ਤੇ ਵਿੱਚ। ਗੁਰੂ ਤੇਗ ਬਹਾਦਰ ਦਾਦਾ ਨੇ, ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜਿਹੜੇ ਨੇ ਉਹ ਪੋਤੇ ਨੇ। ਤੇ ਯਾਦ ਰੱਖਿਓ, ਖੂਨ ਦੇ ਰਿਸ਼ਤੇ ਵਿੱਚ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਦਾ ਭਤੀਜਾ ਲੱਗਦਾ ਗੁਰੂ ਹਰਕ੍ਰਿਸ਼ਨ ਸਾਹਿਬ। ਗੁਰੂ ਗੋਬਿੰਦ ਸਿੰਘ ਚਾਚੇ ਲੱਗਦੇ ਨੇ ਰਿਸ਼ਤੇ ਵਿੱਚ। ਖੂਨ ਦਾ ਰਿਸ਼ਤਾ ਕਹਿ ਰਿਹਾ, ਪਰ ਇੱਥੇ ਖੂਨ ਦਾ ਨਹੀਂ, ਇੱਥੇ ਜੋਤ ਦੀ ਜੋ ਬਖਸ਼ਿਸ਼ ਹੈ ਉਹਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਆਰਾਮ ਨਾਲ ਟਿਕੇ ਰਹਿੰਦੇ ਆ। ਭਾਈ ਮੱਖਣ ਸ਼ਾਹ ਜੀ ਆਉਂਦੇ ਨੇ, ਸਾਨੂੰ ਸਭ ਨੂੰ ਪਤਾ ਹੈ। ਤੇ ਮੈਂ ਉਹਨਾਂ ਦੀ ਸਾਖੀ ਸੂਰਤ ਮੈਂ ਗਿਆ, ਉਹਦੇ ਨੇੜੇ ਸਮੁੰਦਰ ਨਿਕਲਦਾ ਸੂਰਤ, ਤੇ ਬਹੁਤ ਸਾਰੇ ਲਬਾਣਿਆਂ ਦੇ ਪਿੰਡ ਨੇ ਜੀ ਉੱਥੇ ਗੁਜਰਾਤ ਵਿੱਚ ਵੀ, ਪਰ ਉਹ ਉਹ ਉਸ ਉਸ ਇਲਾਕੇ ਤਰ੍ਹਾਂ ਰਹਿੰਦੇ ਨੇ। ਕਿਹਾ ਜਾਂਦਾ ਵੀ ਉਸ ਇਲਾਕੇ ਵਿੱਚ ਇਹਦਾ ਜਹਾਜ਼ ਫਸਿਆ ਸੀ। ਜਿਹੜੀ ਉਹ ਘਟਨਾ ਸਾਨੂੰ ਸਿੱਖਿਆ ਦਿੰਦੀ ਹੈ ਕਿ ਭਾਈ ਮੱਖਣ ਸ਼ਾਹ ਜਦੋਂ ਮਲਾਹ ਨੇ ਕਿਹਾ ਵੀ ਜਹਾਜ਼ ਡੁੱਬੇਗਾ, ਫਸ ਜਾਏਗਾ ਜਾਂ ਇਹ ਗਈ ਕਹਾਣੀ, ਇਹਨੇ ਕਿਹਾ ਵੀ ਤੁਹਾਡੀ ਕੋਈ ਅਕਲ, ਤੁਹਾਡੀ ਕੋਈ ਸਿਆਣਪ? ਉਹਨਾਂ ਕਿਹਾ ਨਹੀਂ। ਭਾਈ ਮੱਖਣ ਸ਼ਾਹ ਨੇ ਕਿਹਾ ਇੱਕ ਮੇਰੇ ਕੋਲ ਮਲਾਹ ਹੋਰ ਹੈ। ਉਹਨੇ ਕਿਹਾ ਜੀ ਕੌਣ ਮਲਾਹ, ਆਪਣੇ ਤੇ ਅਮਲੇ ਨਾਲ ਅਸੀਂ ਆ ਸਾਰੇ। ਕਹਿੰਦਾ ਨਹੀਂ, ਉਹ ਮਲਾਹ ਦਿਸਦਾ ਨਹੀਂ, ਅਣ ਦਿਸਦਾ ਦਿਸਦਿਆਂ ਹੋਇਆਂ ਦੇ ਬੇੜੇ ਕਿਨਾਰੇ ਲਾਈ ਜਾਂਦਾ ਹੈ। ਜੀ ਕੌਣ ਮਲਾਹ? ਕਹਿੰਦਾ ਮੇਰਾ ਗੁਰੂ ਨਾਨਕ। ਉੱਥੇ ਫਿਰ ਕਹਿੰਦੇ ਨੇ ਜਦੋਂ ਜਹਾਜ਼ ਡੋਲ ਰਿਹਾ ਸੀ, ਭਾਈ ਮੱਖਣ ਸ਼ਾਹ ਨੇ ਚੌਂਕੜਾ ਮਾਰ ਕੇ ਇਕਾਗਰ ਹੋ ਕੇ ਜਪਜੀ ਸਾਹਿਬ ਦਾ ਪਾਠ ਕੀਤਾ। ਹਿਸਟਰੀ ਕਹਿੰਦੀ ਇਹਦਾ ਮਤਲਬ ਜਦੋਂ ਦੁੱਖ ਮੁਸੀਬਤ ਆਵੇ, ਕਲਪਣ ਦੀ ਥਾਂ ਤੇ ਸੁਰਤ ਟਿਕਾ ਕੇ ਜਪ ਦਾ ਪਾਠ ਕਰੋ, ਗੁਰੂ ਬੇੜੇ ਕਿਨਾਰੇ ਲਾਉਂਦਾ ਹੈ।
ਚਿੱਤ ਇਕਾਗਰ ਕਰ। ਉਹਨੇ ਜਪਜੀ ਸਾਹਿਬ ਪੜਿਆ ਸਤਿਗੁਰੂ ਦਾ ਧਿਆਨ ਟਿਕਾ ਕੇ। ਮੇਰੀ ਫਿਰ ਬੇਨਤੀ ਹੈ, ਜਦੋਂ ਆਪਾਂ ਕੀਰਤਨ ਕਥਾ ਵੀ ਕਰ ਰਹੇ ਹਾਂ ਨਾ, ਜੇ ਸਿਮਰਨ ਕਰਨੀ ਆ, ਬਾਣੀ ਪੜ੍ਹਨੀ ਆ, ਕਿੱਥੇ ਕਿੱਥੇ ਭੱਜਦਾ ਮਨ। ਇਹ ਸਟੇਜ ਤੇ ਗੱਲ ਕਹਾਂਗੇ, ਅਸੀਂ ਕਹਾਂਗੇ ਜੀ ਇਹ ਤੇ ਬੁੱਤ ਪਰਸੀ ਅਲਜ ਨਹੀਂ। ਗੁਰਮੁਖੋ, ਜਿਹੜਾ ਮਨ ਪਰਿਵਾਰ ਵਿੱਚ ਭੱਜ ਰਿਹਾ ਹੈ ਨਾ, ਪਾਠ ਕਰਦੇ ਹਾਂ, ਕਾਰੋਬਾਰ ਵਿੱਚ ਭੱਜ ਰਿਹਾ ਹੈ, ਉਸ ਭੱਜਦੇ ਹੋਏ ਮਨ ਨੂੰ ਗੁਰਮੁਖਾਂ ਦੇ ਚਿੰਤਨ ਵਿੱਚ ਲੈ ਜਾਓ। ਜਿੱਥੇ ਪੁੱਤਰ ਧੀ ਚੇਤੇ ਹੁੰਦਾ, ਉੱਥੇ ਕਿਸੇ ਗੁਰਮੁਖ ਮਹਾਂਪੁਰਖ ਨੂੰ ਚੇਤੇ ਕਰ ਲਓ, ਗੁਰੂ ਦੀ ਇਤਿਹਾਸਕ ਘਟਨਾ ਚੇਤੇ ਕਰ ਲਓ। ਬਹੁਤ ਭੱਜਦਾ ਹੋਵੇ, ਬਸ ਇਉਂ ਚੇਤੇ ਕਰ ਲਓ ਵੀ ਸਾਹਿਬਜ਼ਾਦੇ ਨੀਹਾਂ 'ਚ ਖਲੋਤੇ ਨੇ, ਦਮ ਘੁੱਟਦਾ ਪਿਆ ਹੈ। ਤੁਸੀਂ ਦੇਖਿਓ ਭੈੜਾ ਮਨ ਇੱਕ ਖਿੰਨ ਵਿੱਚ ਪੁੱਤਰਾਂ ਨੂੰ ਛੱਡ ਕੇ ਸਾਹਿਬਜ਼ਾਦਿਆਂ ਦੇ ਚਰਨਾਂ 'ਚ ਆ ਜਾਏਗਾ। ਪਰ ਇਹ ਸਭ ਦੇ ਨਿੱਜੀ ਸੁਰਤ ਦੀ ਖੇਡ ਏ, ਜਮਾਤੀ ਨਹੀਂ ਮੈਂ ਕਹਿ ਸਕਦਾ, ਮੈਂ ਉਂਝ ਜਮਾਤੀ ਆਪ ਨਾਲ ਸਾਂਝ ਕਰ ਦਿੱਤੀ ਵੀ ਇਹ ਤਰੀਕਾ ਹੈ। ਮਨ ਭੱਜ ਰਿਹਾ ਹੈ, ਹਾਏ ਮੈਨੂੰ ਕੀ ਮਿਲਿਆ, ਮੈਂ ਕਲਪਿਆ, ਤੇ ਬਸ ਇੱਕ ਸੀਨ ਇਸ ਮਨ ਨੂੰ ਕਹੋ ਛੱਡ, ਤੂੰ ਲਾਹੌਰ ਚੱਲ ਡੇਰਾ ਸਾਹਿਬ, ਤੱਤੀ ਤਵੀ ਭਖਦੀ ਪਈ ਏ, ਗੁਰੂ ਅਰਜਨ ਦੇਵ ਉਹਦੇ ਉੱਤੇ ਬੈਠਾ ਹੈ, ਉਹ ਸ਼ੁਕਰ ਕਰ ਰਿਹਾ, ਤੂੰ ਉਲਾਂਭੇ ਦੇ ਰਿਹਾ। ਮੈਂ ਤਾਂ ਕਿਹਾ ਫੁਰਨੇ ਨੂੰ ਫੁਰਨਾ ਹੀ ਕੱਟੇਗਾ। ਫੁਰਨਾ ਤਸਵੀਰ ਵੀ ਬਣਾਉਂਦਾ ਹੈ, ਖਿਆਲ ਜਿਹੜਾ ਉਹ ਇਹ ਅਸੀਂ ਕਹਿੰਦੇ ਹਾਂ, ਮੈਂ ਅਸੀਂ ਜੀ ਇਹ ਤਸਵੀਰਾਂ ਨੂੰ ਨਹੀਂ ਮੰਨਦੇ, ਨਾ ਮੰਨੋ, ਪਰ ਫੁਰਨਿਆਂ ਕਰਕੇ ਤਾਂ ਸਾਰੇ ਮੰਨਦੇ ਹਾਂ। ਜਦੋਂ ਫੁਰਨੇ 'ਚ ਮਿੱਤਰ ਚੇਤੇ ਆਉਂਦਾ ਹੈ, ਤਸਵੀਰ ਨਹੀਂ ਆਉਂਦੀ, ਪੁੱਤਰ ਚੇਤੇ ਆਉਂਦਾ, ਦੁਸ਼ਮਣ ਚੇਤੇ ਆਉਂਦਾ। ਉਹਨੇ ਜੀ ਜਪਜੀ ਸਾਹਿਬ ਦਾ ਪਾਠ ਇਕਾਗਰ ਹੋ ਕੇ ਕੀਤਾ ਤੇ ਨਾਲ ਉਹਨੇ ਕਿਹਾ ਸਤਿਗੁਰੂ, ਕੁਝ ਕਹਿੰਦੇ ਨੇ ਸੁਖਣਾ, ਕੋਈ ਸੱਜਣ ਕਹਿੰਦੇ, ਉਹਨੇ ਕਿਹਾ ਮਹਾਰਾਜ ਮੈਂ ਤੇਰੀ ਕਾਰ ਭੇਟਾ ਦਸਵੰਦ। ਹਰ ਰਹਿਤਨਾਮਾ ਕਹਿੰਦਾ ਹਰ ਸਿੱਖ ਆਪਣੇ ਘਰ ਵਿੱਚ ਗੁਰੂ ਕੀ ਗੋਲਕ ਰੱਖੇ। ਹਰ ਸਿੱਖ ਆਪਣਾ ਦਸਵੰਦ ਜਿਹੜਾ ਹੈ ਉਹ ਸਤਿਗੁਰੂ ਦੇ ਨਾਮ ਦਾ ਵੱਖਰਾ ਕਰ ਦੇਵੇ। ਇਹ ਭਾਵੇਂ ਅਸੀਂ ਕਥਾ ਕਰਨੀ ਹੈ, ਕੀਰਤਨ ਕਰ ਰਹੇ ਹਾਂ, ਮੈਂ ਹਰ ਸਿੱਖ ਕਹੇ, ਇਹ ਨਹੀਂ ਕਿ ਜਿਹੜੇ ਸੁਣਦੇ ਨੇ ਉਹ, ਤੇ ਸਾਨੂੰ ਜ਼ਿਆਦਾ ਕੱਢਣਾ ਚਾਹੀਦਾ, ਜਿਹੜੀ ਜਿਹਨੂੰ ਸੰਗਤ ਦਿੰਦੀ ਰੋਟੀ, ਜ਼ਿਆਦਾ ਚਾਹੀਦਾ ਕੱਢਣਾ। ਗੁਰੂ ਕੀ ਗੋਲਕ ਰੱਖੇ ਸਿੱਖ, ਉਹ ਉਸ ਗੋਲਕ ਵੱਲ ਕਦੀ ਝਾਤੀ ਮਾਰ ਕੇ ਨਾ ਕਹੇ ਮੈਂ ਇੰਨੇ ਕੱਢ ਦਿੱਤੇ ਨੇ। ਜਦੋਂ ਅਵੈੜਾ ਮਨ ਉਹਨੂੰ ਚੇਤੇ ਕਰੇ, ਜੋ ਘਰ ਵਰਤਣਾ ਪਿਆ ਉਹਨੂੰ ਚੇਤੇ ਕਰੀ, ਨੱਬੇ ਹਜ਼ਾਰ ਮੈਂ ਖਰਚ ਲਿਆ, ਬਸ ਦਸ ਹਜ਼ਾਰ ਹੀ ਕੱਢਿਆ। ਇਹੋ ਜਿਹਾ ਸ਼ਾਹ ਕਿਹੜਾ ਮਿਲੇਗਾ ਜਿਹੜਾ ਕਹੇਗਾ ਵੀ ਦਸ ਪਰਸੈਂਟ ਦੇ ਦੇ, ਨੌ ਇੱਕ ਪਰਸੈਂਟ ਹੀ ਕਹਿ, ਦਸ ਪਰਸੈਂਟ, ਨੱਬੇ ਹਿੱਸੇ ਤੇਰੇ, ਨੌ ਤੇਰੇ, ਸਿੱਧੀ ਗੱਲ, ਇੱਕ ਮੈਨੂੰ ਦੇ ਦੇ, ਦਸਵਾਂ ਹਿੱਸਾ ਹੀ ਨਾ ਜੀ, ਜੇ ਸੌ ਵਿੱਚੋਂ ਦਸ ਕਹਾਂਗੇ।
ਉਹਨੇ ਜੀ ਪਾਠ ਕੀਤਾ, ਜਹਾਜ਼ ਕਿਨਾਰੇ ਲੱਗ ਗਿਆ। ਤੇ ਜਦੋਂ ਜ਼ਿੰਦਗੀ 'ਚ ਦੁੱਖ ਵਿੱਚ ਇਹੋ ਜਿਹੀ ਘਟਨਾ ਵਾਪਰਦੀ ਹੈ, ਉਹ ਅੰਦਰ ਦੇ ਵਿਸ਼ਵਾਸ ਨੂੰ ਇੰਨਿਆਂ ਪੱਕਾ ਕਰ ਦਿੰਦੀ ਏ। ਉਹ ਕਹਿੰਦੀ ਵੀ ਤੇਰਾ ਗੁਰੂ ਹੈ ਤੇ ਤੇਰੇ ਨਾਲ ਹੈ। ਉਹ ਚੱਲਦਾ, ਦਿੱਲੀ ਆਉਂਦੇ ਨੇ ਭਾਈ ਸਾਹਿਬ। ਮੈਂ ਜ਼ਿਆਦਾ ਡਿਟੇਲ 'ਚ ਨਹੀਂ, ਸਿਰਫ ਇੱਕ ਗੁਰੂ ਦੀ ਸੁਰਤ ਕੀ ਹੈ ਮਾਇਆ ਪ੍ਰਤੀ, ਜੋ ਗੁਰੂ ਤੇਗ ਬਹਾਦਰ ਸਾਹਿਬ ਕਹਿ ਰਹੇ ਨੇ, ਕਿਉਂ ਕਹਿ ਰਹੇ ਨੇ। ਉਹ ਆਉਂਦਾ, ਸਭ ਨੂੰ ਦੋ ਦੋ ਚਾਰ ਚਾਰ ਭੇਟਾ। ਸਭ ਤੋਂ ਵੱਡਾ ਦਾਅਵੇਦਾਰ ਤਾਂ ਧੀਰਮਲ ਸੀ। ਉਂਝ ਹਿਸਟਰੀ ਨੇ ਬਾਈ ਮੰਜੀਆਂ ਕਿਹਾ, ਮੈਂ ਇੱਕ ਵਾਰੀ ਕਿਹਾ ਸੀ ਵੀ ਗਿਣਤੀ ਕਰੋ ਤੇ ਥੋੜੇ ਜਿਹੇ ਬਣਦੇ ਨੇ। ਸਾਰਿਆਂ ਦੇ ਮਸੰਦ ਨੇ, ਸਾਰੇ ਸਿਫਤਾਂ ਕਰਦੇ ਨੇ। ਅਖੀਰ ਤੇ ਭਾਈ ਮੱਖਣ ਸ਼ਾਹ ਹਜ਼ੂਰ ਦੇ ਕੋਲ ਜਾਂਦਾ ਹੈ। ਬੜਾ ਰੌਲਾ ਪਿਆ ਹੁੰਦਾ ਫੌਜ ਨਾਲ। ਮਹਾਰਾਜ ਪਹਿਲੇ ਸ਼ਬਦ ਕਹਿੰਦੇ ਆ ਸੇਵਾਦਾਰ ਨੂੰ, ਅੱਜ ਆਪਣੇ ਘਰ 'ਚ ਰੌਲਾ ਕਿਉਂ ਹੈ? ਹਜ਼ੂਰ, ਮੱਖਣ ਸ਼ਾਹ ਆ ਰਿਹਾ ਹੈ। ਉੱਤਰ ਦਿੰਦੇ ਆ, ਉਹਨੂੰ ਕਹੋ ਗੁਰੂ ਘਰ ਮੱਥਾ ਟੇਕਣ ਦੀ ਜਾਚ ਸਿੱਖੇ। ਰੌਲੇ ਪਾਉਂਦੇ ਆਈਦਾ ਗੁਰਦੁਆਰੇ, ਗੁਰੂ ਕੋਲ ਸ਼ੋਰ ਮਚਾਉਂਦੇ ਨਹੀਂ। ਉਹਨੇ ਜਾਂਦੇ ਹੀ ਕਹਿ ਦਿੱਤਾ, ਮੱਖਣ ਸ਼ਾਹ, ਹਜ਼ੂਰ ਕਹਿੰਦੇ ਨੇ ਇਹ ਤਰੀਕਾ ਨਹੀਂ ਗੁਰਦੁਆਰੇ ਗੁਰੂ ਕੋਲ ਆਉਣ ਦਾ। ਬਸ ਉੱਥੇ ਮੱਥਾ ਟੇਕ ਦਿੱਤਾ, ਸੱਚਾ ਤੂੰ ਹੀ ਹੈ।